ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Deep Singh Sahib ji, ਧੰਨ ਧੰਨ Baba Noudh Singh Sahib ji. ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ਼ਬਦਾ ਅਵਤਾਰ ਸਤਿਗੁਰੂ, ਆਸਣਾ ਸਿੰਘਾਸਣਾ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਉਧਾਰ ਹੋਇਆ ਕਰਦਾ। ਇਹ ਉਹੀ ਬਾਣੀ ਹੈ ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਸੂਰਮੇ ਮੈਦਾਨੇ ਜੰਗ ਵਿੱਚ ਗੱਜੇ ਸਨ। ਇਹ ਉਹੀ ਬਾਣੀ ਹੈ ਜਿਸ ਬਾਣੀ ਨੇ ਖਾਲਸਾ ਜੀ ਆਮ ਜਿਹੇ ਮਨੁੱਖਾਂ ਨੂੰ ਦੇਵਤੇ ਬਣਾ ਦਿੱਤਾ। ਇਹ ਉਹੀ ਬਾਣੀ ਹੈ ਜਿਸ ਬਾਣੀ ਨੇ ਖਾਲਸਾ ਜੀ ਇਥੋਂ ਦੇ ਮਜਲੂਮਾਂ ਨੂੰ, ਜਿਹੜੇ ਡਰਦੇ ਸਨ ਕਰਦ ਫੜੀ ਤੇ ਵੀ, ਖਾਲਸਾ ਜੀ ਉਹਨਾਂ ਨੂੰ ਸ਼ੇਰ ਬਣਾ ਦਿੱਤਾ। ਇਹ ਦਸਵੇਂ ਪਾਤਸ਼ਾਹ ਮਹਾਰਾਜ ਕਲਗੀਧਰ ਸੁਆਮੀ ਜੀ ਦੀ ਧੰਨ ਸ਼੍ਰੀ ਦਸਮ ਗ੍ਰੰਥ ਮਹਾਰਾਜ ਦੀ ਬਾਣੀ, ਸ੍ਰੀ ਸਰਬਲੋਕ ਗ੍ਰੰਥ ਦੀ ਬਾਣੀ ਖਾਲਸਾ ਜੀ ਇਹ ਗਿੱਦੜਾਂ ਨੂੰ ਸ਼ੇਰ ਬਣਾਉਣ ਵਾਲੀ ਬਾਣੀ ਹੈ, ਜਿਹਨੂੰ ਆਪਾਂ ਵਿਸਾਰ ਦਿੱਤਾ ਹੈ। ਪਹਿਲੇ ਧਰਮੀ ਸਿੱਖ ਸਨ ਜੋ ਗੁਰੂ ਕੀ ਸਿੱਖੀ ਨਹੀਂ ਸਨ ਤਿਆਗਦੇ, ਤੇ ਖਾਲਸਾ ਜੀ ਅੱਜ ਸਾਡੇ ਜਿਹੜੇ ਸਿੱਖ ਨੇ ਬਾਹਰਲੀਆਂ ਵਿਦੇਸ਼ਾਂ ਕੰਟਰੀਆਂ ਵਿੱਚ ਸੈੱਟ ਹੋਣ ਵਾਸਤੇ ਗੁਰੂ ਕੀ ਸਿੱਖੀ ਹਾਰ ਜਾਂਦੇ ਨੇ, ਕੇਸ ਕਤਲ ਕਰਵਾ ਦਿੰਦੇ। ਉਹ ਸਿੱਖ ਸਨ ਧਰਮੀ ਖਾਲਸਾ ਜੀ ਆਪਣੇ ਸੀਸ ਲਵਾ ਲੈਂਦੇ, ਪਰ ਗੁਰੂ ਕੀ ਸਿੱਖੀ ਨਹੀਂ ਸਨ ਤਿਆਗਦੇ। ਅੱਜ ਸਾਡੇ ਜਿਹੜੇ ਸਿੱਖ ਹਨ ਚੰਦ ਕੁ ਪੈਸਿਆਂ ਵਾਸਤੇ ਖਾਲਸਾ ਜੀ ਗਦਾਰ ਬਣ ਜਾਂਦੇ, ਗੁਰੂ ਮਹਾਰਾਜ ਤੋਂ ਮੁੱਖ ਮੋੜ ਲੈਂਦੇ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੇ ਸਾਨੂੰ ਇਹ ਬਚਨ ਕੀਤੇ ਸਨ, ਸਿੱਖਾ ਤੂੰ ਭਾਈ ਆਪਣਾ ਸਿਦਕ ਨਾ ਹਾਰੀ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਏ ਤੇ ਜਾਣ ਦਈਂ ਪਰ ਸਿੱਖੀ ਸਿਦਕ ਨੂੰ ਨਾ ਹਾਰੀ। ਪਰ ਖਾਲਸਾ ਜੀ ਅੱਜ ਉਲਟਾ ਹੋ ਗਿਆ। ਸਾਡੇ ਸਿੱਖ ਸਨ ਜਿਹੜੇ ਉਹ ਚੰਦ ਪੈਸਿਆਂ ਵਾਸਤੇ ਸਿਰ ਦੇ ਉੱਤੇ ਕੇਸ ਨਹੀਂ ਰਹਿਣ ਦਿੱਤੇ, ਮੁੱਖ ਤੇ ਦਾੜ੍ਹੀ ਮੁੱਛ ਨਹੀਂ ਰਹਿਣ ਦਿੰਦੇ। ਖਾਲਸਾ ਜੀ ਕੋਈ ਜੱਤ ਸੱਤ ਨਹੀਂ ਰੱਖਦੇ, ਜਿੱਥੋਂ ਜੀ ਕਰਦਾ ਖਾਣ ਲੱਗ ਪੈਂਦੇ। ਸਾਰਾ ਕੁਝ ਹੀ ਛੱਡ ਦਿੱਤਾ, ਗੁਰੂ ਮਹਾਰਾਜ ਦੇ ਘਰ ਜਾਣਾ ਤਿਆਗ ਦਿੱਤਾ ਤੇ ਹੋਰਾਂ ਧਰਮਾਂ ਦੀਆਂ ਜਾਤਾਂ ਦੀਆਂ ਇਸਤਰੀਆਂ ਨਾਲ ਵਿਆਹ ਕਰਾਉਂਦੇ ਫਿਰਦੇ। ਸਾਡੀਆਂ ਬੀਬੀਆਂ ਹੋਰਾਂ ਜਾਤੀਆਂ ਦੀਆਂ ਪੁਰਸ਼ ਪੁਰਸ਼ਾਂ ਨਾਲ, ਹੋਰਾਂ ਧਰਮਾਂ ਦੇ ਪੁਰਸ਼ਾਂ ਨਾਲ ਵਿਆਹ ਕਰਾਉਂਦੀਆਂ ਫਿਰਦੀਆਂ ਤੇ ਸਾਨੂੰ ਮੱਤ ਦਿੰਦੀਆਂ ਕਿ ਸਾਰਾ ਕੁਛ ਇੱਕ ਹੀ ਹੈ, ਇਨਸਾਨ ਹੀ ਹੈ ਨਾ, ਸਭ ਤੋਂ ਪਹਿਲਾਂ ਇਨਸਾਨ ਬਣੋ। ਪਰ ਸਤਿਗੁਰੂ ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਧਰਮੀ ਬਣੋ। ਜਿਹੜਾ ਧਰਮੀ ਹੈ ਉਹੀ ਖਾਲਸਾ ਜੀ ਇਨਸਾਨ ਬਣ ਸਕਦਾ, ਦੂਜਾ ਨਹੀਂ ਬਣ ਸਕਦਾ। ਆਪਣੇ ਧਰਮ ਨੂੰ ਛੱਡ ਕੇ ਤੇ ਖਾਲਸਾ ਜੀ ਚੰਦ ਪੈਸਿਆਂ ਪਿੱਛੇ ਵਿਕ ਜਾਣਾ, ਇਹ ਕੋਈ ਗੁਰਸਿੱਖ ਨਹੀਂ, ਇਹ ਸਿੱਖ ਨਹੀਂ। ਇੱਕ ਸਾਖੀ ਤੁਸੀਂ ਸੁਣੀ ਹੋਵੇਗੀ, ਪੰਜਵੇਂ ਪਾਤਸ਼ਾਹ ਪੰਜਵੇਂ ਨਾਨਕ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਸਿੱਖ ਹੋਇਆ ਹੈ ਭਾਈ ਸੰਗਤ ਭਾਈ ਸੰਤ ਰਾਮ ਜੀ। ਖਾਲਸਾ ਜੀ ਉਹਨਾਂ ਦਾ ਨਾਮ ਸੀ ਭਾਈ ਸੰਤ ਰਾਮ ਜੀ। ਉਹ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਸਿੱਖ ਸਨ ਤੇ ਸ੍ਰੀ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੇ ਅਭਿਆਸੀ ਸਨ। ਬਹੁਤ ਜਾਪ ਉਹ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦੇ ਕਰਦੇ। ਤੇ ਖਾਲਸਾ ਜੀ ਉਸ ਵੇਲੇ ਰਾਜਾ ਸੀ ਜਹਾਂਗੀਰ, ਤੇ ਜਹਾਂਗੀਰ ਦੀ ਖਾਲਸਾ ਜੀ ਉਹ ਸਰਕਾਰੇ ਦਰਬਾਰੇ ਵਿੱਚ ਉਹ ਡਿਉਢੀਦਾਰ ਸੀ।
ਪਹਿਰੇਦਾਰ ਜਿਹਨੂੰ ਆਪਾਂ ਕਹਿੰਦੇ ਡਿਉਢੀ ਵਿੱਚ ਖਲੋਣਾ, ਬੰਦੂਕ ਰਫਲ ਫੜ ਕੇ ਜਾਂ ਬਰਛਾ ਫੜ ਕੇ ਡਿਉਢੀਦਾਰ ਸਨ ਗੁਰੂ ਕੇ ਸਿੱਖ। ਤੇ ਖਾਲਸਾ ਜੀ ਇੱਕ ਵਾਰ ਭਾਈ ਸੰਤ ਰਾਮ ਜੀ ਪਹਿਰੇ ਤੇ ਖੜੇ ਸਨ, ਉਧਰੋਂ ਜਹਾਂਗੀਰ ਦੀ ਸ਼ਹਿਜ਼ਾਦੀ ਲੰਘੀ। ਉਹਨੇ ਭਾਈ ਸਾਹਿਬ ਜੀ ਦਾ ਬਹੁਤ ਸੁੰਦਰ ਸੋਹਣਾ ਸਰੂਪ ਵੇਖ ਕੇ ਨਾ ਤੇ ਖਾਲਸਾ ਜੀ ਚਿੱਤ ਵਿੱਚ ਸੋਚਿਆ ਵੀ ਮੈਂ ਇਸੇ ਸਿੱਖ ਨਾਲ ਵਿਆਹ ਕਰਾਵਾਂਗੀ। ਮਹਿਲਾਂ ਵਿੱਚ ਜਾ ਕੇ ਆਪਣੀ ਮਾਤਾ ਨੂੰ, ਬੇਗਮ ਨੂੰ ਕਹਿਣਾ ਕੀਤਾ ਵੀ ਮੈਂ ਇਹ ਸਿੱਖ ਨਾਲ ਨਿਕਾਹ ਕਰਾਉਣਾ ਚਾਹੁੰਦੀ ਹਾਂ। ਤੇ ਖਾਲਸਾ ਜੀ ਬੇਗਮ ਸੁਣ ਕੇ ਹੈਰਾਨ ਹੋਈ ਤੇ ਕਿਹਾ, ਨਾ ਪੁੱਤ ਹੱਠ ਨਾ ਕਰ, ਤੇਰਾ ਕਿਸੇ ਵੱਡੇ ਸੂਬੇ ਦੇ ਮੁਸਲਮਾਨ ਨਾਲ ਵਿਆਹ ਕੀਤਾ ਜਾਵੇਗਾ, ਕਿਸੇ ਰਾਜੇ ਅਹਿਲਕਾਰ ਨਾਲ, ਨਵਾਬ ਚੌਧਰੀ ਨਾਲ, ਤੂੰ ਇਹ ਕਿਉਂ ਜਿੱਦ ਕਰਦੀ ਐ? ਜਦੋਂ ਇਹ ਗੱਲ ਖਾਲਸਾ ਜੀ ਜਹਾਂਗੀਰ ਦੀ ਕੰਨੀ ਪਈ, ਖਾਲਸਾ ਜੀ ਜਹਾਂਗੀਰ ਸੁਣ ਕੇ ਕਹਿਣ ਲੱਗਾ, ਕੋਈ ਗੱਲ ਨਹੀਂ, ਇਹ ਸਿੱਖ ਨੂੰ ਮੁਸਲਮਾਨ ਬਣਾ ਲੈਂਦੇ ਆ, ਇਹ ਮੁਸਲਮਾਨ ਬਣਾ ਕੇ ਫਿਰ ਇਹਨੂੰ ਕਿਸੇ ਇਲਾਕੇ ਦਾ ਸੂਬੇਦਾਰ ਬਣਾ ਦੇਵਾਂਗੇ ਤੇ ਲੜਕੀ ਦਾ ਨਿਕਾਹ ਕਰ ਦਿੰਨੇ ਹਾਂ। ਖਾਲਸਾ ਜੀ ਇਹ ਜਿਹੜੀ ਗੱਲ ਹੋ ਰਹੀ ਸੀ, ਇਹ ਕੋਈ ਬੇਗਮ ਦੀ ਟਹਿਲਣ ਹੀ, ਕੋਈ ਗੋਲੀ ਸੀ, ਉਹਨੇ ਆਵਾਜ਼ ਸੁਣੀ, ਉਹਨੇ ਆਪਣੇ ਘਰ ਜਾ ਕੇ ਆਪਣੇ ਪਤੀ ਨੂੰ ਦੱਸਿਆ। ਉਹਦਾ ਜਿਹੜਾ ਪਤੀ ਸੀ ਉਹ ਦੂਜਾ ਡਿਉਢੀਦਾਰ ਸੀ, ਭਾਈ ਸੰਤ ਰਾਮ ਦੇ ਨਾਲ ਦੂਜਾ ਜਿਹੜਾ ਡਿਉਢੀਦਾਰ ਸੀ ਉਹ ਉਹਦਾ ਪਤੀ ਸੀ ਗੋਲੀ ਦਾ। ਉਹਨੇ ਜਦੋਂ ਘਰ ਜਾ ਕੇ ਆਪਣੀ ਸਾਰੀ ਗੱਲ, ਇਹ ਸੁਣੀ ਹੋਈ ਗੱਲ ਜਿਹੜੀ ਜਾ ਕੇ ਆਪਣੇ ਘਰ ਵਾਲੇ ਮੁਸਲਮਾਨ ਸਿਪਾਹੀ ਨੂੰ ਦੱਸੀ, ਉਹਨੇ ਫਿਰ ਖਾਲਸਾ ਜੀ ਸੰਤ ਰਾਮ ਜੀ ਨੂੰ ਦੱਸੀ। ਉਹ ਸੰਤ ਰਾਮ ਜੀ ਦਾ ਸ਼ਰਧਾਲੂ ਸੀ, ਇਕੱਠੇ ਰਲ ਕੇ ਡਿਉਢੀਦਾਰ ਸਨ, ਇਕੱਠੇ ਰਲ ਕੇ ਭਜਨ ਕਰਦੇ ਸਨ ਡਿਉਢੀ ਵਿੱਚ ਖਲੋਤੇ। ਉਹਨੇ ਜਾ ਕੇ ਜਦੋਂ ਕਿਹਾ, ਭਾਈ ਸਾਹਿਬ ਜੀ ਵੀ ਤੁਹਾਡੀ ਤੇ ਕਿਸਮਤ ਜਿਹੜੀ ਚਕ- ਚਮਕ ਪਈ ਹੈ, ਵੀ ਬੜੇ ਬੜੇ ਵੱਡੇ ਵੱਡੇ ਸੂਬੇ ਚਾਹੁੰਦੇ ਨੇ ਇਹ ਗੱਲ ਨੂੰ, ਪਰ ਤੁਹਾਡੇ ਨਾਲ ਹੋ ਗਈ ਹੈ। ਭਾਈ ਸਾਹਿਬ ਪੁੱਛਦੇ, ਕੀ ਗੱਲ ਹੋਈ ਮੈਨੂੰ ਦੱਸੋ। ਦੱਸਣਾ ਕੀਤਾ ਵੀ ਤੇਰਾ ਥੋੜੇ ਦਿਨਾਂ ਨੂੰ ਇੱਥੋਂ ਦੀ ਸ਼ਹਿਜ਼ਾਦੀ ਨਾਲ ਨਿਕਾਹ ਹੋ ਜਾਣਾ। ਇਹ ਸੁਣ ਕੇ ਭਾਈ ਸੰਤ ਰਾਮ ਜੀ ਬੜੇ ਹੈਰਾਨ ਹੋਏ, ਕਹਿੰਦੇ ਵੀ ਮੈਂ ਤੇ ਗੁਰੂ ਕਾ ਸਿੱਖ ਹਾਂ, ਤੇ ਜੇ ਮੇਰਾ ਇਹਨਾਂ ਨੇ ਆਪਣੀ ਧੀ ਨਾਲ ਨਿਕਾਹ ਕੀਤਾ ਮੈਨੂੰ ਮੁਸਲਮਾਨ ਬਣਾਉਣਗੇ। ਤੇ ਖਾਲਸਾ ਜੀ ਉਸੇ ਵੇਲੇ ਆਪਣੀ ਜਿਹੜੀ ਰਫਲ ਸੀ ਛੱਡ ਕੇ ਉਹ ਮੁਸਲਮਾਨ ਸਿਪਾਹੀ ਨੂੰ ਫੜਾ ਕੇ ਆਪ ਉੱਥੋਂ ਚਲੇ ਗਏ ਰਾਤੋਂ ਰਾਤ ਹੀ। ਤੁਰਦੇ ਤੁਰਦੇ ਖਾਲਸਾ ਜੀ ਪਿਸ਼ੌਰ ਪਹੁੰਚ ਗਏ। ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਇਹ ਜਹਾਂਗੀਰ ਨੂੰ, ਉਹਨੇ ਖਾਲਸਾ ਜੀ ਉਹਦਾ ਹੁਲੀਆ ਜਿਹੜਾ ਸਾਰੇ ਦੇਸ਼ਾਂ ਵਿੱਚ ਭੇਜ ਦਿੱਤਾ ਵੀ ਇਦਾਂ ਦਾ ਇੱਕ ਬੰਦਾ ਹੈ, ਨਾਲੇ ਪਰਵਾਨੇ ਭੇਜ ਦਿੱਤੇ ਵੀ ਜਿਹੜਾ ਕੋਈ ਇਹ ਸਿੱਖ ਨੂੰ ਜਾ ਕੇ ਪੁੱਛੇ ਜੇ ਮੇਰੀ ਲੜਕੀ ਨਾਲ ਸ਼ਾਦੀ ਕਰਨ ਤੋਂ ਮੰਨਦਾ, ਇਹਨੂੰ ਪਾਲਕੀ 'ਚ ਬਿਠਾ ਕੇ ਲਿਆਓ, ਤੇ ਜੇ ਇਹ ਨਹੀਂ ਮੰਨਦਾ ਤੇ ਇਹਦਾ ਸਿਰ ਕਤਲ ਕਰਕੇ ਲੈ ਕੇ ਆਓ, ਜਿਹੜਾ ਲੈ ਕੇ ਆਵੇਗਾ ਉਹਨੂੰ ਜਿਹੜਾ ਇਨਾਮ ਮਿਲੇਗਾ। ਤੇ ਖਾਲਸਾ ਜੀ ਭਾਈ ਸੰਤ ਰਾਮ ਜੀ ਪਿਸ਼ੌਰ ਪਹੁੰਚ ਗਏ ਸਨ। ਹੁਲੀਆ ਉੱਥੇ ਵੀ ਪਹੁੰਚਿਆ। ਜਦੋਂ ਉੱਥੋਂ ਦੀ ਧਰਮਸ਼ਾਲਾ ਵਿੱਚ ਪ੍ਰਵੇਸ਼ ਕਰਨ ਲੱਗੇ ਤੇ ਖਾਲਸਾ ਜੀ ਉੱਥੋਂ ਦੇ ਸਿਪਾਹੀਆਂ ਨੇ ਸਿਆਣ ਕੇ ਫੜ ਲਿਆ। ਜਦੋਂ ਪਿਸ਼ੌਰੀਏ ਸੂਬੇ ਨੇ ਕਿਹਾ, ਉਹ ਸਿੱਖਾ, ਜਿਹੜੀ ਗੱਲ ਮੇਰੇ ਨਸੀਬ ਨਹੀਂ ਹੋਈ, ਮੇਰੇ ਪੁੱਤ ਦੇ ਨਸੀਬ ਨਹੀਂ ਆਈ, ਉਹ ਤੈਨੂੰ ਬਾਦਸ਼ਾਹ ਦੀ ਲੜਕੀ ਮਿਲ ਰਹੀ ਆ, ਤੂੰ ਕਿਉਂ ਛੱਡ ਰਿਹਾ? ਤੈਨੂੰ ਤੇ ਇੱਥੇ ਹੀ ਕਹਿੰਦੇ ਜਿਹੜੀ ਬਹਿਸ਼ਤ ਹੈ ਉਹ ਭੋਗਣ ਦਾ ਸੁੱਖ ਮਿਲ ਰਿਹਾ, ਤੂੰ ਐਵੇਂ ਕਿਉਂ ਕਰ ਰਿਹਾ? ਤੇ ਭਾਈ ਸਾਹਿਬ ਨੇ ਕਹਿਣਾ ਕੀਤਾ, ਮੈਂ ਆਪਣੇ ਗੁਰੂ ਕੀ ਬਖਸ਼ੀ ਹੋਈ ਸਿੱਖੀ ਨਹੀਂ ਛੱਡ ਸਕਦਾ।
ਇੱਕ ਰਾਜੇ ਦੀ ਧੀ ਨਾਲ ਵਿਆਹ ਕਰਾਉਣ ਵਾਸਤੇ ਮੈਂ ਮੁਸਲਮਾਨ ਨਹੀਂ ਬਣ ਸਕਦਾ, ਮੈਂ ਨਹੀਂ ਇਹ ਕੰਮ ਕਰ ਸਕਦਾ। ਉਸ ਵੇਲੇ ਖਾਲਸਾ ਜੀ ਪਸ਼ੌਰੀਏ ਸੂਬੇ ਨੇ ਕਹਿਣਾ ਕੀਤਾ, ਫਿਰ ਦੂਜੀ ਗੱਲ ਵੀ ਨਾਲ ਹੈ ਕਿ ਜੇ ਸਿੱਖ ਨਹੀਂ ਮੰਨਦਾ ਇਹਦਾ ਸਿਰ ਵੱਢ ਕੇ ਇੱਥੇ ਹਾਜ਼ਰ ਕੀਤਾ ਜਾਵੇ। ਉਸ ਵੇਲੇ ਖਾਲਸਾ ਜੀ ਭਾਈ ਸਾਹਿਬ ਭਾਈ ਸੰਤ ਰਾਮ ਸਾਹਿਬ ਜੀ ਨੇ ਕਹਿਣਾ ਕੀਤਾ, ਮੈਨੂੰ ਇੱਥੇ ਇਸ਼ਨਾਨ ਕਰਨ ਦਿਓ। ਨਦੀ ਦੇ ਕੰਢੇ ਚਲੇ ਗਏ, ਦਰਿਆ ਦੇ ਕੰਢੇ ਜਾ ਕੇ ਇਸ਼ਨਾਨ ਕੀਤਾ ਤੇ ਬਚਨ ਕੀਤਾ ਵੀ ਜਦੋਂ ਮੈਂ ਜਾਪ ਜਪ ਲਵਾਂਗਾ, ਜਿਸ ਵੇਲੇ ਸੀਸ ਨਵਾਵਾਂਗਾ, ਉਸ ਵੇਲੇ ਮੇਰੀ ਗਰਦਨ ਵੱਖ ਕਰ ਦਿਓ। ਭਾਈ ਸੰਤ ਰਾਮ ਜੀ ਨੇ ਖਾਲਸਾ ਜੀ ਉਸ ਵੇਲੇ ਜਾ ਕੇ ਜਦੋਂ ਇਸ਼ਨਾਨ ਕਰਕੇ ਪਾਵਨ ਪਵਿੱਤਰ ਬਾਣੀ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਜਾਪ ਕੀਤਾ। ਜਾਪ ਜਪਦਿਆਂ ਜਿਸ ਵੇਲੇ ਪਹੁੰਚੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਉਂ ਹੀ ਖਾਲਸਾ ਜੀ ਸ਼ੀਸ਼ ਨਿਵਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਖਿਆ, ਜ਼ਾਲਮਾਂ ਨੇ ਖਾਲਸਾ ਜੀ ਵਾਰ ਕਰਕੇ ਸੀਸ ਜਿਹੜਾ ਸੀ ਉਹ ਧੜ ਨਾਲੋਂ ਵੱਖਰਾ ਕਰ ਦਿੱਤਾ ਤੇ ਧੜ ਨੂੰ ਖਾਲਸਾ ਜੀ ਦਰਿਆ ਵਿੱਚ ਰੋੜ ਦਿੱਤਾ। ਸੀਸ ਨੂੰ ਖਾਲਸਾ ਜੀ ਥਾਲ ਵਿੱਚ ਰੱਖ ਕੇ ਲਪੇਟ ਕੇ ਤੇ ਜਹਾਂਗੀਰ ਦੇ ਪੇਸ਼ ਕੀਤਾ। ਜਿਸ ਵੇਲੇ ਸਿੱਖ ਦਾ ਸੀਸ ਜਹਾਂਗੀਰ ਦੇ ਖਾਲਸਾ ਜੀ ਦਰਬਾਰ ਵਿੱਚ ਆਇਆ, ਲੈ ਕੇ ਆਏ ਪਸ਼ੌਰੀਏ ਸੂਬੇ ਦੇ ਸਹਿਲ ਅਹਿਲਕਾਰ ਜਾਂ ਖਾਲਸਾ ਜੀ ਉਹਦੇ ਸੇਵਕ, ਜਦੋਂ ਜਹਾਂਗੀਰ ਦੇ ਕੋਲ ਪਹੁੰਚਾ ਤੇ ਆਪਣੀ ਧੀ ਨੂੰ ਮਹਿਲਾਂ ਵਿੱਚ ਜਾ ਕੇ ਵਿਖਾਉਂਦਾ, ਕਹਿੰਦਾ ਵੇਖ ਲੈ ਆ ਕਿੱਡੇ ਵੱਡੇ ਕਾਫਰ ਨੇ ਸਿੱਖ, ਇੰਨਾ ਵੱਡਾ ਉਹਨਾਂ ਨੂੰ ਰਾਜ ਮਿਲ ਜਾਣਾ ਸੀ, ਸੂਬੇਦਾਰ ਇਹਨੂੰ ਬਣਾ ਦੇਣਾ ਸੀ, ਤੇਰੇ ਨਾਲ ਨਿਕਾਹ ਨਹੀਂ ਕੀਤਾ ਤੇ ਆਪ ਇਹ ਕਤਲ ਹੋ ਗਿਆ, ਸ਼ਹੀਦ ਹੋ ਗਿਆ। ਫਿਰ ਖਾਲਸਾ ਜੀ ਜਿਸ ਵੇਲੇ ਉਹ ਲੜਕੀ ਨਾ ਸਿੰਘ ਦੇ ਸੀਸ ਨੂੰ ਹੱਥ ਲਾਉਣ ਲੱਗੀ, ਭਾਈ ਸੰਤ ਰਾਮ ਜੀ ਦੇ ਸਿਰ ਨੂੰ ਹੱਥ ਲਾਉਣ ਲੱਗੀ, ਤੇ ਖਾਲਸਾ ਜੀ ਕਹਿੰਦੇ ਨੇ ਕਿ ਜਿਹੜਾ ਉਹ ਸੀਸ ਸੀਗਾ ਉਹ ਸਵਾ ਗਿੱਠ ਉੱਪਰ ਉੱਠ ਗਿਆ ਸੀ ਥਾਲ ਨਾਲੋਂ, ਹੱਥ ਨਹੀਂ ਸੀ ਉਹਨੇ ਜਹਾਂਗੀਰ ਦੀ ਲੜਕੀ ਦਾ ਲਵਾਉਣਾ ਕੀਤਾ ਭਾਈ ਸੰਤ ਰਾਮ ਜੀ ਨੇ। ਕਲਗੀਧਰ ਸੁਆਮੀ ਦਸਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਚਰਿੱਤਰਾਂ ਵਿੱਚ ਵੀ ਇਹ ਲਿਖਣਾ ਕੀਤਾ ਵੀ ਸਵਾ ਗਲਿਸ਼ਟ ਸਿਰ ਉਠਿਓ ਤਉ ਨਾ ਕਬੂਲੀ ਨਾਰ। ਕਹਿੰਦੇ ਸਿਰ ਨੇ ਕੱਟਿਆ ਹੋਇਆ ਸਿਰ ਸੀ ਭਾਈ ਸਾਹਿਬ ਭਾਈ ਸੰਤ ਰਾਮ ਜੀ ਦਾ। ਖਾਲਸਾ ਜੀ ਸਿਰ ਕੱਟਿਆ ਹੋਣ ਦੇ ਬਾਵਜੂਦ ਵੀ ਉਹ ਜਦੋਂ ਹੱਥ ਪਾਉਣ ਲੱਗੀ ਸੀ ਤੇ ਕਲਗੀਧਰ ਜੀ ਨੇ ਲਿਖਣਾ ਕੀਤਾ ਵੀ ਸਵਾ ਗਿੱਠ ਜਿਹੜਾ ਸੀਸ ਉੱਠ ਕੇ ਤਾਂ ਹੋ ਗਿਆ ਸੀ, ਉਹਨੇ ਕਬੂਲੀ ਨਹੀਂ ਸੀ ਉਹਦੀ ਜਹਾਂਗੀਰ ਦੀ ਨਾਰ ਇਸਤਰੀ ਭਾਵ ਲੜਕੀ। ਤੇ ਇਹ ਮਹਾਰਾਜ ਨੇ ਦੱਸਣਾ ਕੀਤਾ, ਇਹ ਵੇਖ ਕੇ ਨਾ ਬਾਦਸ਼ਾਹ ਭੈ ਭੀਤ ਹੋ ਗਿਆ ਸੀ ਤੇ ਖਾਲਸਾ ਜੀ ਕਹਿੰਦਾ ਵੀ ਮੈਂ ਸਿੱਖ ਦੀ ਸ਼ਕਤੀ ਨੂੰ ਜਾਣ ਨਹੀਂ ਸਕਦਾ, ਵੀ ਏਡੀ ਵੱਡੀ ਸਿੱਖ ਦੀ ਸ਼ਕਤੀ ਆ ਜਿਹਦਾ ਕੱਟਿਆ ਹੋਇਆ ਸੀਸ ਵੀ ਜਿਹੜਾ ਹੈ ਉਹ ਉੱਡਿਆ ਫਿਰਦਾ। ਤੇ ਇਹਨੇ ਫਿਰ ਖਾਲਸਾ ਜੀ ਕਹਿਣਾ ਕੀਤਾ ਸੀ, ਹੇ ਖੁਦਾ, ਇਹਨਾਂ ਮਰਿਆਂ ਹੋਇਆਂ ਸਿੱਖਾਂ ਵਿੱਚ ਵੀ ਇੰਨੀ ਸ਼ਕਤੀ ਹੈ, ਜਿਉਂਦਿਆਂ ਜੀ ਕੀ ਕਰ ਸਕਦੇ ਨੇ।
ਕੀ ਨਹੀਂ ਕਰ ਸਕਦੇ, ਇਹ ਤੇ ਧਰਤੀ ਨੂੰ ਗਰਕ ਕਰ ਸਕਦੇ ਨੇ, ਇਹਨਾਂ ਵਿੱਚ ਇੰਨੀ ਸ਼ਕਤੀ ਹੈ। ਉਸ ਵੇਲੇ ਖਾਲਸਾ ਜੀ ਇਹ ਸ਼ਹਿਜ਼ਾਦੀ ਨੇ ਕਹਿਣਾ ਕੀਤਾ ਸੀ ਵੀ ਪਿਤਾ ਜੀ, ਮੈਂ ਜਾਣਦੀ ਹਾਂ ਵੀ ਇਹ ਧਰਮੀ ਸਿੱਖ ਨੇ ਮੈਨੂੰ ਨਹੀਂ ਕਬੂਲਿਆ ਤੇ ਸ਼ਹੀਦੀ ਪਾ ਲਈ ਆ। ਸ਼ਹੀਦ ਹੋਣ ਦਾ ਧਰਮ ਜਿਹੜਾ ਉਹ ਖੁਦਾ ਰੱਖਦਾ, ਜਿਹੜਾ ਖਾਲਸਾ ਜੀ ਸ਼ਹੀਦ ਹੋ ਜਾਂਦਾ ਪਰਮੇਸ਼ਰ ਅਕਾਲ ਪੁਰਖ ਦਾ ਪਿਆਰਾ ਹੋ ਜਾਂਦਾ ਹੈ। ਸੋ ਐਵੇਂ ਮਹਾਰਾਜ ਕਲਗੀਧਰ ਸਵਾਮੀ ਜੀ ਨੇ ਲਿਖਣਾ ਕੀਤਾ ਤੇ ਅੱਜ ਦੇ ਸਿੱਖ ਖਾਲਸਾ ਜੀ ਪੈਸਿਆਂ ਪਿੱਛੇ ਦਾੜ੍ਹੀ ਕੇਸ ਕਟਾਈ ਜਾਂਦੇ। ਵੇਖੋ ਭਾਈ ਸੰਤ ਰਾਮ ਜੀ ਨੇ ਖਾਲਸਾ ਜੀ ਇੱਕ ਬਾਦਸ਼ਾਹ ਦੀ ਲੜਕੀ ਨੂੰ ਨਹੀਂ ਸੀ ਕਬੂਲਿਆ। ਅੱਜ ਪੈਸੇ ਪਿੱਛੇ ਹੀ ਅਸੀਂ ਸੇ ਕੇਸ ਕਤਲ ਕਰਾਉਂਦੇ ਆ ਨਾ, ਬਾਹਰ ਜਾਣ ਵਾਸਤੇ, ਕੈਨੇਡਾ ਜਾਣ ਵਾਸਤੇ, ਅਮਰੀਕਾ ਜਾਣ ਵਾਸਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਇਹ ਸਾਰੀਆਂ ਖੇਡਾਂ, ਸਾਰੀਆਂ ਸਾਖੀਆਂ ਖਾਲਸਾ ਜੀ ਮਹਾਰਾਜ ਨੇ ਸਾਨੂੰ ਪਹਿਲਾਂ ਹੀ ਸਭ ਕੁਝ ਕਰਾ ਕੇ ਵਿਖਾ ਦਿੱਤਾ। ਤੇ ਸਤਿਗੁਰੂ ਕਲਗੀਧਰ ਮਹਾਰਾਜ ਜੀ ਲਿਖਦੇ ਵੀ ਆ ਕਿ ਸਾਨੂੰ ਮਹਾਰਾਜ ਸਾਡੇ ਪਿਤਾ ਜੀ ਦਾ ਹੁਕਮ ਸੀ, ਸੁਧ ਜਬ ਤੇ ਹਮ ਧਰੀ ਬਚਨ ਗੁਰੂ ਦਏ ਹਮਾਰੇ, ਪੂਤ ਇਹ ਪ੍ਰਣ ਤੋਹੇ ਪ੍ਰਾਣ ਜਬ ਲਗ ਘਟ ਥਾਰੇ, ਨਿਜ ਨਾਰੀ ਕੇ ਸਾਥ ਨੇਹੋ ਨਿਤ ਨਿਤ ਤੁਮ ਬਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਸੁਪਨੇ ਹੂੰ ਨਾ ਜਈਹੋ। ਇਹ ਮਹਾਰਾਜ ਜੀਆਂ ਨੇ ਬਚਨ ਕਰਨਾ ਕੀਤਾ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿਣਾ ਕਹਿੰਦੇ ਕਿ ਕਰਦੇ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣਿਆ, ਸਤਿਗੁਰੂ ਮਹਾਰਾਜ ਕਹਿੰਦੇ। ਸੋ ਖਾਲਸਾ ਜੀ ਵੇਖੋ, ਉਹ ਗੁਰੂ ਕੇ ਖਾਲਸੇ, ਉਹ ਗੁਰੂ ਕੇ ਧਰਮੀ ਸਿੱਖ ਜਿਨ੍ਹਾਂ ਨੇ ਖਾਲਸਾ ਜੀ ਧਰਮ ਨੂੰ ਰੱਖਣਾ ਕੀਤਾ ਹੈ, ਧਰਮੀ ਹੋਣਾ ਕੀਤਾ ਹੈ। ਗੁਰੂ ਸੱਚੇ ਪਾਤਸ਼ਾਹ ਆਪਣੇ ਗੁਰੂ ਤੋਂ ਮੁਖ ਨਹੀਂ ਮੋੜਿਆ, ਆਪਣੇ ਗੁਰੂ ਨੂੰ ਪਿੱਠ ਨਹੀਂ ਦਿਖਾਉਣਾ ਕੀਤੀ। ਪਰ ਸਾਡੇ ਵਰਗੇ ਕਿਰਤ ਘਣ ਖਾਲਸਾ ਜੀ ਚੰਦ ਪੈਸਿਆਂ ਦੇ ਪਿੱਛੇ ਕੇਸ ਕਤਲ ਕਰਾ ਲੈਂਦੇ, ਪੱਗਾਂ ਲਾਹ ਕੇ ਰੱਖ ਦਿੰਦੇ, ਸ੍ਰੀ ਸਾਹਿਬਾਂ ਲਾਹ ਦਿੰਦੇ, ਬਾਣੀ ਪੜ੍ਹਨੀ ਤਿਆਗ ਦਿੰਦੇ, ਮਹਾਰਾਜ ਨੂੰ ਨਿੰਦਣ ਲੱਗ ਪੈਂਦੇ ਆ, ਸਤਿਗੁਰੂ ਜੀਆਂ ਦੇ ਸਿੱਖਾਂ ਨੂੰ ਬੁਰਾ ਭਲਾ ਬੋਲਣ ਲੱਗ ਪੈਂਦੇ ਆ। ਪਰ ਮਹਾਰਾਜ ਕਹਿੰਦੇ ਸਿੱਖਾਂ ਦੀ ਵੱਡੀ ਕੁਰਬਾਨੀ ਆ ਓਏ, ਜਿਨ੍ਹਾਂ ਨੇ ਭਾਈ ਜਿਹੜੇ ਮੁਸਲਮਾਨ ਖੁਦ ਅੱਖੋਂ ਮੂੰਹੋਂ ਕਹਿੰਦੇ ਨੇ ਵੀ ਇਹ ਮਰੇ ਹੋਏ ਸਿੱਖਾਂ ਵਿੱਚ ਵੀ ਸ਼ਕਤੀਆਂ ਨੇ। ਸੋ ਏਡੇ ਏਡੇ ਮਹਾਨ ਸ਼ਹੀਦਾਂ ਦੇ ਖਾਲਸਾ ਜੀ ਆਪਾਂ ਵਾਰਸ ਹਾਂ। ਆਪਣੇ ਘਰ ਨੂੰ ਪਰਤੀਏ, ਬਾਣੀ ਪੜ੍ਹੀਏ, ਨਾਮ ਜਪੀਏ, ਨਾਮ ਨੂੰ ਸਲਾਹੁਣਾ ਕਰੀਏ, ਸਤਿਗੁਰਾਂ ਦੀ ਸਿਫਤ ਕਰਨਾ ਕਰੀਏ, ਫੇਰ ਹੀ ਖਾਲਸਾ ਜੀ ਸਾਨੂੰ ਸਦਾ ਸਦੀਵੀ ਸੁੱਖ ਪ੍ਰਾਪਤ ਹੋਣਗੇ। ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਜੀ ਵਰਗੇ ਸ਼ਹੀਦ, ਭਾਈ ਸੰਤ ਰਾਮ ਜੀ ਵਰਗੇ ਸ਼ਹੀਦ ਸੂਰਮੇ, ਜਿਨ੍ਹਾਂ ਨੇ ਖਾਲਸਾ ਜੀ ਕੌਮ ਨੂੰ ਉੱਚਿਆਂ ਕੀਤਾ ਹੈ। ਆਪਣੇ ਬੰਦ ਬੰਦ ਕਟਵਾ ਲਏ, ਸੀਸ ਕਟਾ ਲਏ, ਪਰ ਖਾਲਸਾ ਜੀ ਧਰਮ ਨੂੰ ਨਹੀਂ ਹਾਰਿਆ, ਸਿੱਖੀ ਸਿਦਕ ਨੂੰ ਸੱਜਾ ਸਦਾ ਉੱਚਿਆਂ ਰੱਖਿਆ। ਐਵੇਂ ਨਹੀਂ ਸਾਨੂੰ ਸਿੰਘ ਪੜ੍ਹਦੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਏ ਤੇ ਜਾਵੇ, ਪਰ ਮੈਂ ਆਪਣਾ ਸਿੱਖੀ ਸਿਦਕ ਨਹੀਂ ਛੱਡਣਾ। ਸੋ ਖਾਲਸਾ ਜੀ ਮਹਾਰਾਜ ਕਿਰਪਾ ਕਰਨ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ ਵਰਗੇ ਸੂਰਮੇ, ਜਿਨ੍ਹਾਂ ਦੀ ਕਿਰਪਾ ਸਦਕਾ ਖਾਲਸਾ ਜੀ ਹੱਡ ਬੀਤੀ ਆਈ ਹੈ। ਖਾਲਸਾ ਜੀ ਸਰਵਣ ਕਰੀਏ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਕਹਿੰਦੇ ਬੜੀ ਮਹਾਰਾਜ ਦੀ ਕਿਰਪਾ ਅਸੀਂ ਸਹਿੰਦੇ ਹਾਂ ਜੀ ਸਤਿਗੁਰਾਂ ਦੀ ਕਿਰਪਾ ਨਾਲ।
ਕੋਈ ਪੈਸੇ ਧੇਲੇ ਵਾਲੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ। ਭੈਣ ਕਹਿੰਦੀ ਆ ਮੇਰਾ ਪੇਕਾ ਪਰਿਵਾਰ ਜਿਹੜਾ ਅਸੀਂ ਪੰਜਾਬ ਤੋਂ ਜਲੰਧਰ ਤੋਂ ਹਾਂ, ਸਾਡਾ ਆਪਣਾ ਕੰਮ ਕਾਜ ਹੈ, ਇੱਥੋਂ ਵੀ ਪੈਸੇ ਵਾਲੇ ਸਾਂ। ਫਿਰ ਮਹਾਰਾਜ ਨੇ ਖੇਡਾਂ ਕੀਤੀਆਂ, ਮੇਰਾ ਵਿਆਹ ਬਾਹਰ ਹੋ ਗਿਆ, ਮੇਰਾ ਅਮਰੀਕਾ ਦੇ ਵਿੱਚ ਵਿਆਹ ਹੋਇਆ। ਜਿਹੜੇ ਮੇਰੇ ਘਰ ਵਾਲੇ ਸਨ ਉਹਨਾਂ ਦੇ ਕੋਲ ਵੀ ਕੋਈ ਪੈਸੇ ਦੀ ਕਮੀ ਨਹੀਂ ਸੀ, ਬੜੀ ਮਹਾਰਾਜ ਦੀ ਕਿਰਪਾ। ਮੇਰਾ ਸੱਸ ਸਹੁਰਾ ਅੰਮ੍ਰਿਤਧਾਰੀ ਹੈ, ਮੇਰਾ ਦਿਓਰ ਹੈ ਇੱਕ, ਉਹ ਵੀ ਅੰਮ੍ਰਿਤਧਾਰੀ ਹੈ, ਇੱਕ ਮੇਰੀ ਨਨਾਣ ਹੈ, ਉਹ ਵੀ ਅੰਮ੍ਰਿਤਧਾਰੀ ਹੈ। ਪਰ ਮੈਂ ਅਜੇ ਅੰਮ੍ਰਿਤ ਨਹੀਂ ਛਕਿਆ ਤੇ ਮੇਰੇ ਘਰ ਵਾਲੇ ਨੇ ਨਹੀਂ ਅੰਮ੍ਰਿਤ ਛਕਿਆ। ਪਰ ਜਿਹੜਾ ਮੇਰਾ ਘਰ ਵਾਲਾ ਉਹ ਵੱਡਾ ਨਾਸਤਿਕ ਹੈ, ਜਿਹਨੂੰ ਵੱਡਾ ਨਾਸਤਿਕ ਕਹੀਏ। ਉਹ ਕਹਿੰਦਾ ਮੈਂ ਨਹੀਂ ਮੰਨਦਾ ਮੁੰਦਾ ਰੱਬ ਨੂੰ, ਉਹ ਰੱਬ ਕਿਹੜਾ ਸਾਡੇ ਵਰਗੇ ਹੀ ਹੋਏ ਆ। ਤੇ ਉਹ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਜੀ ਵੀ ਬੰਦੇ ਹੀ ਸਨ। ਇੱਦਾਂ ਦੀਆਂ ਬੋਲਾਂ ਉਹ ਕਹਿੰਦਾ ਬੋਲਦਾ। ਤੇ ਕਹਿੰਦੀ ਮੈਨੂੰ ਬੜਾ ਦੁੱਖ ਲੱਗਣਾ ਵੀ ਇਹ ਏਡਾ ਮਾੜਾ ਬੰਦਾ ਕਿਉਂ ਹੈ, ਵੀ ਮੈਂ ਹੁਣ ਇਹਨਾਂ ਜ਼ਿੰਦਗੀ ਕੱਟਣੀ ਜਦੋਂ ਇੱਦਾਂ ਦੇ ਬੋਲ ਬੋਲਦਾ, ਮੈਨੂੰ ਦੁੱਖ ਲੱਗਦਾ। ਕਹਿੰਦੀ ਮੈਂ ਗੁਰੂ ਘਰ ਜਾਂਦੀ ਹਾਂ, ਸੇਵਾ ਕਰਦੀ ਹਾਂ, ਮੈਨੂੰ ਰੋਕਦਾ, ਜਾਣ ਨਹੀਂ ਦਿੰਦਾ। ਜੇ ਮੈਂ ਪਾਠ ਕਰਦੀ ਹਾਂ ਮੈਨੂੰ ਕਹੂਗਾ ਲੈ ਇਹ ਪਾਠ ਕਰਨ ਦਾ ਕੀ ਫਾਇਦਾ, ਇਹਨੂੰ ਚੰਗਾ ਤੇ ਕੋਈ ਚੰਗੀ ਕਿਤਾਬ ਪੜ੍ਹ ਲੈ, ਕੋਈ ਬੁੱਕ ਪੜ੍ਹ ਲੈ, ਕੋਈ ਤੈਨੂੰ ਫਾਇਦਾ ਹੋਊ, ਕੋਈ ਤੂੰ ਕੰਮ ਸਿੱਖੇਂਗੀ ਕਿਤੇ ਤੂੰ ਪੈਸਾ ਕਮਾਉਣ ਜੋਗੀ ਹੋਵੇਂਗੀ, ਇਹ ਪੋਥੀ ਫੜ ਕੇ ਬਹਿ ਗਈ ਆ। ਇੱਦਾਂ ਦੀਆਂ ਕਹਿੰਦਾ ਮੈਨੂੰ ਉਹ ਕਹਿੰਦੀ ਗੱਲਾਂ ਕਰਦਾ, ਮਾੜਾ ਬੋਲਦਾ ਤੇ ਏਡਾ ਵੱਡਾ ਨਾਸਤਿਕ ਹੈ। ਇਸ ਕਰਕੇ ਉਹ ਭੈਣ ਕਹਿੰਦੀ ਵੀ ਮੈਂ ਨਾ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਬਹੁਤ ਕੁਝ ਮੈਨੂੰ ਮਿਲਿਆ, ਨਾ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਪੈਸੇ ਦੀ ਕਮੀ ਹੈ, ਨਾ ਕਿਸੇ ਹੋਰ ਚੀਜ਼ ਦੀ ਕਮੀ ਹੈ, ਧੀ ਪੁੱਤ ਵੀ ਮਹਾਰਾਜ ਨੇ ਦਿੱਤੇ ਨੇ, ਸਾਰਾ ਕੁਝ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੈਗਾ, ਘਰ ਵੀ ਆਪਣਾ ਹੈ, ਕੰਮਕਾਰ ਵੀ ਆਪਣਾ ਹੈ, ਕਿਸੇ ਕੋਲੋਂ ਮੰਗਣ ਦੀ ਲੋੜ ਨਹੀਂ ਪਈ, ਸਤਿਗੁਰਾਂ ਨੇ ਬਹੁਤ ਦਿੱਤਾ। ਪਰ ਕਹਿੰਦੀ ਮੇਰੇ ਮਨ ਵਿੱਚ ਇਹੋ ਹੀ ਸੀ ਇੱਛਾ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰਨ, ਮੇਰਾ ਘਰ ਵਾਲਾ ਜਿਹੜਾ ਵੀ ਬਾਣੀ ਪੜ੍ਹਨ ਲੱਗ ਪਵੇ, ਇਹ ਵੀ ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਮੰਨਣ ਲੱਗ ਪਵੇ। ਕਹਿੰਦੀ ਫਿਰ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਬਾਰੇ ਸੁਣਿਆ ਵੀ ਉੱਥੇ ਸੰਗਤ ਚੁਪਹਿਰਾ ਕੱਟਦੀ ਹੈ, ਤੇ ਭੈਣ ਕਹਿੰਦੀ ਵੀ ਤੁਹਾਡੀਆਂ ਵੀਡੀਓ ਸੁਣਨਾ ਕੀਤੀਆਂ। ਫਿਰ ਹੌਲੀ ਹੌਲੀ ਮੇਰਾ ਮਨ ਵੀ ਕੀਤਾ ਵੀ ਕਿਉਂ ਨਾ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹਦੇ ਨਿਮਿਤ ਅਰਦਾਸ ਕਰਿਆ ਕਰਾਂ, ਬਾਣੀ ਪੜ੍ਹਿਆ ਕਰਾਂ ਵੀ ਮਹਾਰਾਜ ਇਹਨੂੰ ਸੱਚੇ ਪਾਤਸ਼ਾਹ ਵਿਖਾਉਣਾ ਕਰੋ ਵੀ ਤੁਸੀਂ ਹੈਗੇ ਹੋ, ਤੁਸੀਂ ਸਭ ਕੁਝ ਕਰਨਹਾਰ ਹੋ। ਫਿਰ ਇਹਨੇ ਕੀ ਕੀਤਾ, ਭੈਣ ਕਹਿੰਦੀ ਮੈਂ ਨਾ ਮਹਾਰਾਜ ਦੇ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਪਹਿਲੀ ਵਾਰ ਚੁਪਹਿਰਾ ਕੱਟਿਆ, ਮੈਨੂੰ ਪਤਾ ਲੱਗਾ ਵੀ ਇੱਦਾਂ ਬਾਣੀ ਪੜ੍ਹਦੇ ਆ। ਕਹਿੰਦੀ ਪਹਿਲੀ ਵਾਰ ਚੁਪਹਿਰਾ ਕੱਟਿਆ, ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਕਰਨ ਲੱਗ ਪਈ। ਜਦੋਂ ਮੈਨੂੰ ਟਾਈਮ ਮਿਲਣਾ, ਕਹਿੰਦੀ ਮੈਂ ਕਈ ਵਾਰ ਰਾਤ ਨੂੰ ਜਾਗਣਾ, ਕਿਤੇ ਜਾਗ ਆ ਜਾਣੀ, ਮੈਂ ਉਦੋਂ ਇਸ਼ਨਾਨ ਕਰਕੇ ਪਾਠ ਕਰ ਲੈਣਾ, ਦਿਨੇ ਵਿਹਲੀ ਹੋਣਾ ਉਦੋਂ ਕਰ ਲੈਣਾ, ਕੰਮ ਤੋਂ ਆ ਕੇ ਵਿਹਲੀ ਆ ਉਦੋਂ ਕਰ ਲੈਣਾ। ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਇੱਦਾਂ ਜਾਪ ਕਰਦੀ ਸਾਂ। ਮੇਰਾ ਸੱਸ ਸਹੁਰਾ ਬਹੁਤ ਮੇਰੀ ਮਤਲਬ ਇੱਜ਼ਤ ਕਰਦਾ ਕਿ ਮੈਂ ਬਾਣੀ ਪੜ੍ਹਦੀ ਹਾਂ, ਤੇ ਉਹਨਾਂ ਨੂੰ ਪਤਾ ਵੀ ਉਹਨਾਂ ਦਾ ਮੁੰਡਾ ਜਿਹੜਾ ਨਾਸਤਿਕ ਹੈ। ਤੇ ਮੈਂ ਆਪਣੀ ਸੱਸ ਨਾਲ ਵੀ ਇਹ ਗੱਲ ਕੀਤੀ, ਮੈਂ ਮੈਂ ਬਾਣੀ ਇਹਦੇ ਨਿਮਿਤ ਪੜ੍ਹਨੀ ਆ, ਮਹਾਰਾਜ ਇਹਨੂੰ ਸੋਝੀ ਦੇਵੇ। ਤੇ ਮੇਰੀ ਸੱਸ ਨੇ ਵੀ ਕਹਿਣਾ ਕੀਤਾ ਸੀ ਵੀ ਮੈਂ ਬਹੁਤ ਅਰਦਾਸਾਂ ਕਰਾ ਕੇ ਵੇਖ ਲਈਆਂ, ਇਹਨੂੰ ਅਕਲ ਨਹੀਂ ਆਉਣੀ, ਇਹ ਕੋਈ ਇਹੋ ਜਿਹਾ ਹੀ ਭੂਤ ਪ੍ਰੇਤ ਹੀ ਸਾਡੇ ਘਰੇ ਜੰਮਿਆ। ਤੋ ਇੱਦਾਂ ਦੀਆਂ ਗੱਲਾਂ ਘਰ ਵਿੱਚ ਹੋਣੀਆਂ। ਕਹਿੰਦੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਚੁਪਹਿਰਾ ਕੱਟਣਾ ਸ਼ੁਰੂ ਕੀਤਾ ਕਿ ਇਹੋ ਹੀ ਅਰਦਾਸ ਕਰਨੀ ਚੁਪਹਿਰਾ ਸੰਪੂਰਨ ਹੋਣ ਤੋਂ, ਮਹਾਰਾਜ ਜੀ ਤੁਹਾਡਾ ਦਿੱਤਾ ਸਭ ਕੁਛ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਮਹਾਰਾਜ ਮਿਹਰ ਕਰੋ, ਇਹਨੂੰ ਮੱਤ ਆਵੇ, ਮਹਾਰਾਜ ਇਹ ਤੁਹਾਨੂੰ ਮੰਨ ਜਾਵੇ, ਮਹਾਰਾਜ ਤੁਹਾਨੂੰ ਮੰਨਣ ਲੱਗ ਪਵੇ।
ਉਹ ਸਤਿਗੁਰਾਂ ਦੇ ਚਰਨਾਂ ਵਿੱਚ ਇੱਦਾਂ ਮੈਂ ਅਰਦਾਸ ਕਰ ਰਹੀ, ਮਹਾਰਾਜ ਨੇ ਖੇਡਾਂ ਕੀਤੀਆਂ। ਕੁਝ ਸਮੇਂ ਬਾਅਦ ਇਹਨੇ ਆਪਣੇ, ਮੇਰੇ ਘਰ ਵਾਲੇ ਨੇ ਕਿਸੇ ਆਪਣੇ ਮਿੱਤਰ ਨਾਲ ਮਿਲ ਕੇ ਨਾ, ਗੋਰੇ ਨਾਲ ਤੇ ਪਾਰਟਨਰਸ਼ਿਪ ਸ਼ਿਪ ਕੀਤੀ, ਕੋਈ ਇਹੋ ਜਿਹਾ ਕੰਮ ਸ਼ੁਰੂ ਕਰਨ ਲੱਗੇ ਸੀ, ਵਾਹਿਗੁਰੂ ਜਾਣੇ ਸਾਨੂੰ ਨਹੀਂ ਸੀ ਪਤਾ। ਕੋਈ ਕੰਮ ਸੀ ਜਿਹੜਾ ਇਹ ਕਰਨ ਲੱਗੇ, ਉਹਦੇ ਵਿੱਚ ਇਹਨੇ ਆਪਣੀ ਸਾਰੀ ਇਨਵੈਸਟਮੈਂਟ, ਜਿੰਨਾ ਇਹਦੇ ਕੋਲ ਪੈਸਾ ਸੀ, ਸਾਰਾ ਹੀ ਲਾ ਦਿੱਤਾ। ਦੋਵਾਂ ਜਾਣਿਆਂ ਨੇ, ਗੋਰੇ ਨੇ ਵੀ ਲਾਇਆ ਸੀ, ਇਹਨੇ ਵੀ ਲਾਇਆ ਸੀ, ਇਕੱਠੇ ਪੜ੍ਹੇ ਸੀ ਇੱਥੇ, ਤੇ ਇਹਨਾਂ ਦੋਵਾਂ ਨੇ ਕੋਈ ਕਾਰੋਬਾਰ ਬਿਜ਼ਨਸ ਖੋਲ੍ਹਣ ਵਾਸਤੇ ਉਹ ਸਾਰੇ ਪੈਸੇ ਲਾ ਦਿੱਤੇ। ਜਦੋਂ ਪੈਸੇ ਲਾਏ, ਵਿੱਚ ਇੱਕ ਹੋਰ ਬੰਦਾ ਸੀ ਜਿਹਦੇ ਥਰੂ ਇਹ ਚੱਲਦਾ ਪਿਆ ਸੀ ਕੰਮ, ਉਹਨੇ ਕੀ ਕੀਤਾ, ਥੋੜ੍ਹਾ ਬਹੁਤਾ ਵਿੱਚ ਘਪਲਾ ਹੋ ਗਿਆ। ਮਹੀਨਾ ਪਿਆ, ਦੋ ਮਹੀਨੇ, ਜਿਹੜਾ ਕੰਮ ਕਹਿੰਦੇ ਸੀ ਪੰਦਰਾਂ ਦਿਨਾਂ ਵਿੱਚ ਹੋ ਜਾਣਾ, ਉਹ ਪੰਜ ਛੇ ਮਹੀਨੇ ਲੰਘ ਗਏ। ਤੇ ਹੁਣ ਘਰੇ ਆਉਂਦਾ ਤੇ ਮੂੰਹ ਰੋਣ ਵਾਲਾ ਕੀਤਾ ਹੁੰਦਾ ਤੇ ਬੜੀ ਫਿਕਰ ਚਿੰਤਾ ਝੋਰੇ ਵਿੱਚ ਰਹਿੰਦਾ, ਨਾ ਕਿਸੇ ਨਾਲ ਗੱਲ ਕਰਦਾ, ਕਿਉਂਕਿ ਇਹਨੂੰ ਡਰ ਸੀ ਜੇ ਸਾਰੇ ਪੈਸੇ ਲੱਗ ਗਏ ਤੇ ਪਿੱਛੋਂ ਖਾਵਾਂਗੇ ਕੀ। ਕਿਉਂਕਿ ਇਹਨੇ ਪਹਿਲਾਂ ਸੋਚਿਆ ਵਿਚਾਰਿਆ ਨਹੀਂ, ਪੈਸੇ ਇਹਨਾਂ ਦੋਵਾਂ ਦੋਵੇਂ ਸ਼ਦਾਈ ਸੀ, ਉਹ ਵੀ ਜਿਹੜਾ ਗੋਰਾ ਸੀ ਉਹਨੂੰ ਵੀ ਕੋਈ ਬਹੁਤਾ ਪਤਾ ਨਹੀਂ ਸੀ, ਇਹਨੂੰ ਵੀ ਕੋਈ ਬਹੁਤਾ ਪਤਾ ਨਹੀਂ ਸੀ। ਲੋਕਾਂ ਵੱਲ ਵੇਖ ਕੇ ਇਹਨਾਂ ਨੇ ਕੰਮ ਵਿੱਚ ਪੈਸੇ ਲਾ ਲਏ। ਹੁਣ ਉਹ ਜਿਹੜੀ ਬਿਲਡਿੰਗ ਵਗੈਰਾ ਖਰੀਦਣੀ ਸੀ ਜਾਂ ਕੋਈ ਕੰਮ ਸੀ ਜਾਂ ਕੋਈ ਕੰਮ ਆਉਣਾ, ਸਮਾਨ ਆਉਣਾ ਜਾਣਾ ਸੀ, ਕੀ ਸੀ ਉਹ ਕੰਮ, ਇਹਨਾਂ ਨੇ ਸਾਨੂੰ ਨਹੀਂ ਦੱਸਿਆ। ਪਰ ਉਹ ਉਹਦੇ ਵਿੱਚ ਪੈਸੇ ਜਦੋਂ ਇਨਵੈਸਟ ਕਰ ਲਏ, ਫਿਰ ਇਹ ਇਹਦਾ ਰੋਣ ਵਾਲਾ ਮੂੰਹ, ਜਦੋਂ ਮੈਂ ਵੇਖਣਾ ਇਹਨੇ ਰਾਤ ਨੂੰ ਜਾਗਦੇ ਹੋਣਾ, ਚਿੰਤਾ ਝੋਰੇ ਵਿੱਚ ਪੈ ਗਿਆ। ਕਹਿੰਦੀ ਇੱਕ ਦਿਨ ਨਾ ਮੇਰੇ ਕੋਲੇ ਬੈਠਾ ਤੇ ਮੇਰੇ ਕੋਲ ਬੈਠਾ ਬੈਠਾ ਰੋ ਪਿਆ ਵੀ ਮੈਂ ਨਾ ਇੱਦਾਂ ਪੈਸੇ ਫਸਾ ਬੈਠਾ, ਹੁਣ ਮੈਨੂੰ ਆਸ ਨਹੀਂ ਲੱਗਦੀ ਵੀ ਉਹ ਪੈਸੇ ਵਾਪਸ ਆਉਣਗੇ, ਵੀ ਜੇ ਉਹ ਪੈਸੇ ਵਾਪਸ ਨਾ ਆਏ ਤੇ ਆਪਾਂ ਇੱਥੋਂ ਰੁੱਲ ਜਾਂਗੇ, ਆਪਣੇ ਕੋਲ ਕੱਖ ਨਹੀਂ ਹੈਗਾ ਪਿੱਛੇ, ਵੀ ਆਪਾਂ ਜਿੰਨੀ ਜਿੰਨੀ ਕਮਾਈ ਕੀਤੀ ਆ ਸਾਡੇ ਬਾਪੂ ਨੇ, ਮੈਂ, ਸਾਡੀ ਸਾਰੀ ਕਮਾਈ ਰੁੱਲ ਜਾਣੀ ਹੈ ਜੇ ਅਸੀਂ ਇਹ ਕੰਮ ਵਿੱਚ ਸਾਡਾ ਕੰਮ ਰੁਕ ਗਿਆ। ਇੱਦਾਂ ਦੇ ਭੈਣ ਕਹਿੰਦੀ ਹਾਲਾਤ ਬਣ ਗਏ ਸਾਡੇ ਵੀ ਕੰਮਕਾਰ ਵਿੱਚ ਇੱਦਾਂ ਇਹਨੂੰ ਨੁਕਸਾਨ ਪੈ ਗਿਆ। ਹੁਣ ਇਹ ਉੱਠਦਾ ਨਹੀਂ ਛੇਤੀ, ਰੋਂਦਾ ਰਹਿੰਦਾ, ਜਿੱਦਾਂ ਰੋਣ ਵਾਲਾ ਮੂੰਹ ਕੀਤਾ ਹੁੰਦਾ, ਮਤਲਬ ਪੂਰਾ ਅੰਦਰੋਂ ਚਿੰਤਾ ਝੋਰਾ ਐ ਫੜ ਚੁੱਕੀ ਐ ਇਹਨੂੰ, ਕੋਈ ਇਹਨੂੰ ਪਤਾ ਨਹੀਂ ਲੱਗਦਾ ਕਿੱਥੇ ਬੈਠਾ, ਇਹਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ ਤੇ ਬੋਲਦਾ ਨਹੀਂ ਹੈ। ਫਿਰ ਐਵੇਂ ਮਹਾਰਾਜ ਨੇ ਕੋਈ ਕਲਾ ਵਰਤਾਉਣੀ ਸੀ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਮਹਾਰਾਜ ਜੋ ਵੀ ਤਕਲੀਫ ਹੈ, ਦੁੱਖ ਹੈ ਇਹਨੂੰ ਆਇਆ, ਜੋ ਵੀ ਮਹਾਰਾਜ ਸੰਕਟ ਆ, ਵਿਘਨ ਹੈ, ਤੁਸੀਂ ਕਿਰਪਾ ਕਰਕੇ ਕੱਟ ਦਿਓ, ਮਿਹਰ ਕਰ ਦਿਓ। ਕਹਿੰਦੇ ਇੱਕ ਦਿਨ ਨਾ ਇਹ ਬਹੁਤ ਜ਼ਿਆਦਾ ਇਹਨੇ ਘਰਦਿਆਂ ਨਾਲ ਵੀ ਗੱਲ ਕਰ ਲਈ ਵੀ ਮੈਂ ਇੱਦਾਂ ਪੈਸੇ ਲਾ ਬੈਠਾ, ਮੈਨੂੰ ਲੱਗਦਾ ਵੀ ਉਹ ਸਾਨੂੰ ਮਿਲਣੇ ਨਹੀਂ ਆ, ਵੀ ਨੁਕਸਾਨ ਸਾਡਾ ਹੋ ਗਿਆ, ਵੀ ਇੱਦਾਂ ਕਰਦੇ ਜਿਹੜੇ ਬੰਦੇ ਨੂੰ ਵਿੱਚ ਪਾਇਆ ਸੀ ਉਹ ਹੁਣ ਫੋਨ ਨਹੀਂ ਚੁੱਕਦਾ, ਤੇ ਇੱਦਾਂ ਚੱਕਰ ਕੋਈ ਇਹਨਾਂ ਦਾ ਪੈ ਗਿਆ। ਵਾਹਿਗੁਰੂ ਜਾਣੇ ਕੀ ਕਹਾਣੀ ਪਈ। ਵਾਹਿਗੁਰੂ ਜੀ, ਮੈਂ ਤਾਂ ਸਿਰਫ ਤੁਹਾਨੂੰ ਸਿੱਧੀ ਸਿੱਧੀ ਹੱਡ ਬੀਤੀ ਸੁਣਾ ਰਿਹਾ। ਇੱਦਾਂ ਦਾ ਕੋਈ ਸੰਕਟ ਆ ਗਿਆ। ਇਹਨੇ ਘਰਦਿਆਂ ਨਾਲ ਜਿੱਦਣ ਗੱਲ ਕੀਤੀ ਤੇ ਮੈਂ ਇਹਨੂੰ ਸਮਝਾਉਣਾ ਕੀਤਾ, ਮੈਂ ਕਿਹਾ ਵੀ ਤੂੰ ਕਹਿੰਦਾ ਸੀ ਰੱਬ ਹੈ ਨਹੀਂ, ਜੇ ਤੂੰ ਮੈਂ ਅਰਦਾਸ ਕਰਦੀ ਹਾਂ ਕੜਾਹ ਪ੍ਰਸ਼ਾਦ ਬਣਾ ਕੇ ਸ਼ਹੀਦਾਂ ਅੱਗੇ, ਤੂੰ ਮੇਰੇ ਕੋਲੇ ਖਲੋ ਜਾਈਂ ਤੇ ਤੂੰ ਮਨ ਵਿੱਚ ਕੋਈ ਸ਼ੰਕਾ ਨਾ ਕਰੀਂ, ਆਪਾਂ ਅਰਦਾਸ ਕਰਾਂਗੇ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਤੇ ਇਹ ਮੰਨ ਗਿਆ, ਕੁਦਰਤੀ ਮੰਨ ਗਿਆ। ਇਹ ਕਦੇ ਨਹੀਂ ਸੀ ਕਹਿੰਦਾ ਬਾਣੀ ਪੜ੍ਹੋ, ਇਹ ਕਹਿੰਦਾ ਸੀ ਬਾਣੀ ਪੜ੍ਹਨ ਦਾ ਕੋਈ ਲਾਭ ਨਹੀਂ।
ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਰੱਖੀ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਸੁਖਮਨੀ ਸਾਹਿਬ ਦਾ ਪਾਠ ਕੀਤਾ। ਫਿਰ ਮੈਂ ਖਲੋ ਕੇ ਜਦੋਂ ਅਰਦਾਸ ਕਰਨ ਲੱਗੀ ਨਾ, ਮੈਂ ਕੋਲ ਸੱਦ ਲਿਆ, ਮੈਂ ਕਿਹਾ ਤੂੰ ਖੜ੍ਹ ਜਾ। ਮੈਂ ਮਹਾਰਾਜ ਦੇ ਚਰਨਾਂ ਵਿੱਚ ਜਿੱਦਾਂ ਮੈਨੂੰ ਅਰਦਾਸ ਆਉਂਦੀ ਸੀ, ਦਸਾਂ ਪਾਤਸ਼ਾਹੀਆਂ ਨੂੰ ਯਾਦ ਕਰਕੇ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ ਮਹਾਰਾਜ, ਮੇਰਾ ਆਹ ਘਰ ਵਾਲਾ ਇਹਦਾ ਨਾਂ ਆ, ਇਹਨੇ ਮਹਾਰਾਜ ਕੋਈ ਕੰਮ ਸ਼ੁਰੂ ਕੀਤਾ ਸੀ, ਕਿਰਪਾ ਕਰੋ ਮਹਾਰਾਜ ਇਹਦੇ ਪੈਸੇ ਅੜਨ ਨਾ ਦਿਓ, ਕੰਮ ਸੱਚੇ ਪਾਤਸ਼ਾਹ ਕਿਰਪਾ ਆਪ ਜੀ ਦੀ ਸਦਕਾ ਹੋ ਜਵੇ। ਜਦੋਂ ਮਹਾਰਾਜ ਦੀ ਕਿਰਪਾ ਹੋਊ, ਉਸ ਦਿਨ ਤੋਂ ਬਾਅਦ ਮਹਾਰਾਜ ਇਹ ਆਪ ਜੀ ਦੇ ਘਰ ਆਇਆ ਕਰੂਗਾ ਦਰਸ਼ਨ ਕਰਨ ਵਾਸਤੇ, ਬਾਣੀ ਪੜ੍ਹਿਆ ਕਰੂਗਾ, ਮਹਾਰਾਜ ਕਿਰਪਾ ਕਰਿਓ ਤੇ ਦਸਵੰਧ ਦੀ ਸੇਵਾ ਕੱਢਿਆ ਕਰੂਗਾ, ਤੁਹਾਨੂੰ ਕਦੇ ਨਹੀਂ ਕਹੂਗਾ ਵੀ ਰੱਬ ਹੈ ਨਹੀਂ। ਇਹ ਕਹਿੰਦੀ ਮੈਂ ਆਪ ਹੀ ਅਰਦਾਸ ਕਰਤੀ, ਇਹ ਮੇਰੇ ਮਗਰ ਬੈਠਾ ਸੀ, ਇਹ ਸਿਰ ਮਾਰੀ ਜਾਵੇ ਵੀ ਹਾਂ ਠੀਕ ਆ, ਵੀ ਤੂੰ ਇਦਾਂ ਕਹਿ ਦੇ ਕੋਈ ਨਹੀਂ। ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰਿਓ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਆਪ ਜੀ ਦੇ ਘਰ ਆਵਾਂਗੇ, ਇਸ਼ਨਾਨ ਕਰਕੇ ਜਾਵਾਂਗੇ, ਸੇਵਾ ਕਰਕੇ ਜਾਵਾਂਗੇ। ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਘਰ ਵੀ ਆਵਾਂਗੇ, ਸੇਵਾ ਕਰਾਂਗੇ, ਕਿਰਪਾ ਕਰ ਦਿਓ, ਇਹ ਕਾਰਜ ਫਤਿਹ ਕਰ ਦਿਓ। ਇੱਦਾਂ ਭੈਣ ਕਹਿੰਦੀ ਅਰਦਾਸ ਕੀਤੀ, ਗੁਰੂ ਸਾਹਿਬ ਦੀ ਐਸੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਮਿਹਰ ਕੀਤੀ, ਉਸੇ ਹਫ਼ਤੇ ਵਿੱਚ ਇਹਨਾਂ ਨੂੰ ਉੱਥੋਂ ਜਿੱਥੋਂ ਕੋਈ ਮੇਲ ਆਉਣੀ ਸੀ ਉਹ ਆ ਗਈ, ਇਹਨਾਂ ਦਾ ਜਿਹੜਾ ਕੰਮ ਸੀ ਉਹ ਪ੍ਰੋਜੈਕਟ ਸੀ ਜਿਹੜਾ ਪਾਸ ਹੋ ਗਿਆ, ਉਹ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦਾ ਕੰਮ ਚੱਲ ਪਿਆ। ਉਹ ਜਿਹੜੇ ਪੈਸੇ ਦੀ ਇਹਨਾਂ ਨੂੰ ਝੋਰਾ ਪਿਆ ਸੀ, ਚਿੰਤਾ ਪਈ ਸੀ, ਉਹ ਉਹ ਦਿਨ ਤੋਂ ਬਾਅਦ ਖੁਸ਼ ਹੋ ਗਿਆ। ਉਹ ਦਿਨ ਤੋਂ ਬਾਅਦ ਇਹ ਆਪ ਮੇਰੇ ਨਾਲ ਜਦੋਂ ਮੈਂ ਪਾਠ ਕਰਨਾ, ਇਹਨੇ ਆਪ ਆਉਣਾ ਉੱਥੇ ਪੋਥੀਆਂ ਕੋਲੇ ਮੱਥਾ ਟੇਕਣ, ਪੋਥੀਆਂ ਕੋਲੇ ਮੱਥਾ ਟੇਕ ਕੇ ਦੋ ਮਿੰਟ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਹੀ ਜਾਂਦਾ ਸੀ, ਮਹਾਰਾਜ ਨੂੰ ਯਾਦ ਕਰਕੇ ਹੀ ਜਾਂਦਾ ਸੀ। ਹੁਣ ਉਹਦੇ ਅੰਦਰੋਂ ਇਹ ਤਰਕ ਹਟ ਗਿਆ ਸੀ। ਐਡੀ ਕਿਰਪਾ ਸ਼ਹੀਦਾਂ ਸਿੰਘਾਂ ਨੇ ਕੀਤੀ ਕਿ ਜਿਹੜਾ ਸ਼ੁਰੂ ਤੋਂ ਕਹਿੰਦਾ ਸੀ ਹੈ ਨਹੀਂ ਕੋਈ ਰੱਬ, ਕਿੱਥੇ ਆ, ਕੌਣ ਰੱਬ, ਕਿਹੜਾ ਰੱਬ, ਤੇ ਉਹ ਹੁਣ ਆਪ ਮਹਾਰਾਜ ਜਿੱਥੇ ਮੈਂ ਪੋਥੀਆਂ ਰੱਖਦੀ ਪਾਠ ਕਰਦੀ ਹੋਵਾਂ, ਮੈਨੂੰ ਇਹਨੇ ਕਦੇ ਨਹੀਂ ਉਠਾਇਆ ਵੀ ਤੂੰ ਪਾਠ ਕਿਉਂ ਕਰਦੀ। ਹੁਣ ਕਹੂਗਾ ਵੀ ਤੂੰ ਕਰ ਲਾ ਪਾਠ, ਮੈਂ ਆਪੇ ਜੋ ਲੈਣਾ ਮੈਂ ਲੈ ਲੈਣਾ, ਆਪੇ ਜੋ ਕਰਨਾ ਮੈਂ ਕਰ ਲੈਣਾ। ਏਡੀ ਮਹਾਰਾਜ ਦੀ ਕਿਰਪਾ ਵਰਤੀ, ਮੇਰੇ ਕੋਲੇ ਆ ਕੇ ਪੰਜ ਮਿੰਟ ਬਹਿ ਕੇ ਗੁਰੂ ਸਾਹਿਬ ਦੀ ਗੱਲ ਸੁਣ ਕੇ, ਜੇ ਮੈਂ ਪਾਠ ਕਰਦੀ ਇਹਨੇ ਦੋ ਮਿੰਟ ਸੁਣਨਾ, ਸੁਣ ਕੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਫੇਰ ਹੀ ਕੰਮ ਕਾਰ ਤੇ ਜਾਂਦਾ। ਫਿਰ ਗੁਰੂ ਸਾਹਿਬ ਨੇ ਕਹਿੰਦੇ ਕਿਰਪਾ ਕੀਤੀ ਸੀ। ਅਸੀਂ ਆ ਜਨਵਰੀ ਵਿੱਚ ਆ ਦਸੰਬਰ ਵਿੱਚ ਪਿੱਛੇ ਜੇ ਖਾਲਸਾ ਜੀ ਜਿਹੜਾ ਪਿਛਲੇ ਸਾਲ ਨਵੰਬਰ ਕੇ ਦਸੰਬਰ ਵਿੱਚ ਉਹ ਆਏ ਵੀ ਸੀਗੇ ਇੱਥੇ, ਤੇ ਦਾਸ ਨੂੰ ਉਹਨਾਂ ਨੇ ਬਹੁਤ ਫੋਨ ਕੀਤਾ ਪਰ ਦਾਸ ਕੋਲੋਂ ਮਿਲ ਨਹੀਂ ਹੋਇਆ ਰੁਝੇਵੇਂ ਕਰਕੇ। ਤੇ ਉਹ ਫਿਰ ਇੱਥੇ ਮਹਾਰਾਜ ਦੇ ਘਰ ਸੇਵਾ ਵੀ ਕਰਕੇ ਗਏ, ਪੰਦਰਾਂ ਦਿਨਾਂ ਵਾਸਤੇ ਆਏ ਸੀ। ਮਹਾਰਾਜ ਨੇ ਕਿਰਪਾ ਕੀਤੀ ਖਾਲਸਾ ਜੀ ਉਹਦਾ ਕੰਮਕਾਜ ਵੇਖੋ, ਮਹਾਰਾਜ ਨੇ ਕੈਸੀ ਬਿੱਧ ਬਣਾਈ, ਜਦੋਂ ਆਪਣੇ ਨਾਲ ਜੋੜਨਾ ਹੁੰਦਾ ਉਦੋਂ ਫਿਰ ਸੱਚੇ ਪਾਤਸ਼ਾਹ ਐਵੇਂ ਦੀ ਕੋਈ ਨਾ ਕੋਈ ਬਿੱਧ ਬਣਾ ਲੈਂਦੇ। ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ, ਉਹ ਭੈਣ ਦੀ ਖਾਲਸਾ ਜੀ ਸ਼ਰਧਾ ਨੂੰ ਭਾਗ ਲੱਗੇ, ਉਹ ਆਪ ਸੇਵਾ ਕਰਦੀ ਸੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਉਹਦਾ ਘਰ ਵਾਲਾ ਜਿਹੜਾ ਸ਼ੁਰੂ ਤੋਂ ਨਾਸਤਿਕ ਸੀ ਮਹਾਰਾਜ ਨੂੰ ਮੰਨਣ ਲੱਗ ਪਿਆ। ਸਤਿਗੁਰ ਸੱਚੇ ਪਾਤਸ਼ਾਹ ਤੇ ਸਾਰੀਆਂ ਸ਼ਕਤੀਆਂ ਦੇ ਮਾਲਕ ਨੇ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਮੰਨਣਾ ਜਾਂ ਨਹੀਂ ਮੰਨਣਾ ਇਹ ਤੇ ਮੂਰਖਮਤੀ ਹੈ, ਸਤਿਗੁਰਾਂ ਨੂੰ ਮੰਨਣਾ ਹੀ ਪਵੇਗਾ, ਕਿਉਂਕਿ ਸਾਰਾ ਸੰਸਾਰ ਜੋ ਹੈ, ਸਾਰੀ ਸ੍ਰਿਸ਼ਟੀ ਹੈ, ਖੰਡ ਬ੍ਰਹਮੰਡ ਹਨ, ਜਾਂ ਜਿੰਨੇ ਵੀ ਖਾਲਸਾ ਜੀ ਜੀਵ ਜੰਤੂ ਹਨ, ਉਹ ਦਾਤੇ ਦੇ ਹੁਕਮ ਤੋਂ ਬਿਨਾਂ ਤੇ ਆਏ ਹੀ ਨਹੀਂ। ਜੋ ਕੁਝ ਵੀ ਹੈ ਸੰਸਾਰ ਉੱਤੇ, ਚੰਗਾ ਹੈ, ਮੰਦਾ ਹੈ, ਵਾਹਿਗੁਰੂ ਜੀ ਦੇ ਹੁਕਮ ਵਿੱਚ ਹੈ। ਜੋ ਭੂਤ ਪ੍ਰੇਤ ਬੈਤਾਲ ਕਿੰਨਰ ਜਸ ਪਿਸਾਚ ਸਭ ਕੁਝ ਉਹਦੇ ਵਾਹਿਗੁਰੂ ਜੀ ਦੇ ਹੁਕਮ ਵਿੱਚ ਧਰਤੀ ਤੇ ਹਨ। ਜੀਵ ਜੰਤੂ ਪਹਾੜ ਰੁੱਖ ਸਭ ਕੁਝ, ਹਵਾ ਖਾਲਸਾ ਜੀ, ਪਾਣੀ, ਇਹ ਆਕਾਸ਼ ਖੰਡ ਬ੍ਰਹਮੰਡ ਸਭ ਕੁਝ ਦਾਤੇ ਦੀ ਰਜ਼ਾ ਵਿੱਚ ਹੈ, ਉਹਨੇ ਪੈਦਾ ਕੀਤਾ। ਫਿਰ ਅਸੀਂ ਕਹਿ ਹੀ ਨਹੀਂ ਸਕਦੇ ਵੀ ਉਹ ਹੈ ਕਿ ਨਹੀਂ ਹੈ। ਜਿਹੜਾ ਸਵਾਸਾ ਅੰਦਰ ਜਾ ਰਿਹਾ ਹੈ ਉਹ ਉਹ ਖਾਲਸਾ ਜੀ ਆਪ ਅੰਦਰ ਲੈ ਕੇ ਜਾਂਦਾ, ਆਪ ਬਾਹਰ ਕੱਢਦਾ, ਤਾਂਹੀਓ ਅਸੀਂ ਸੰਸਾਰ ਉੱਤੇ ਤੁਰੇ ਫਿਰਦੇ ਹਾਂ। ਸੋ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਹੋਂਦ ਤੋਂ ਮੁਨਕਰ ਹੋਣਾ ਇਹ ਤੇ ਬੇਵਕੂਫੀ ਹੈ, ਮੂਰਖਮਤੀ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਨੂੰ ਸੁਮੱਤ ਬਖਸ਼ਣ, ਅਸੀਂ ਮਹਾਰਾਜ ਦੇ ਲੜ ਲੱਗ ਸਕੀਏ। ਸਤਿਗੁਰੂ ਜੀ ਲੇਖ ਮੇਟਣ ਹਾਰ ਨੇ, ਕਿਰਪਾ ਕਰਨ ਗੁਰੂ ਗਰੀਬ ਨਵਾਜ ਸਾਨੂੰ ਮੱਤ ਆਵੇ। ਖਾਲਸਾ ਜੀ ਐਵੇਂ ਬੇਵਜ੍ਹਾ ਤੋਂ ਕਦੇ ਕੇਸ ਨਾ ਕਟਾਓ। ਗੁਰੂ ਕੇ ਸਿੱਖ ਬਣੇ ਬਣੀਏ, ਗੁਰੂ ਕੀ ਸਿੱਖੀ ਧਾਰਨ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਆਪਣੇ ਪੰਜਾਂ ਕਕਾਰਾਂ ਦੀ ਰਹਿਤ ਰੱਖੀਏ, ਨਿਤਨੇਮੀ ਅਭਿਆਸੀ ਬਣੀਏ, ਫਿਰ ਇਸ ਸੰਸਾਰ ਵਿੱਚ ਆਉਣਾ ਸਫਲਾ। ਕਿਉਂਕਿ ਖਾਲਸਾ ਜੀ ਜਿਹੜੀ ਜ਼ਿੰਦਗੀ ਇੱਕ ਮਰਿਆਦਾ ਵਿੱਚ ਰਹਿ ਕੇ ਜਿਊਈ ਜਾਂਦੀ ਆ, ਖੁੱਲਿਆਂ ਰਹਿ ਕੇ ਆਨੰਦ ਨਹੀਂ। ਜਿਹੜਾ ਕੂਕਰ ਦੇ ਗਲ ਵਿੱਚ ਪਟਾ ਹੈ ਉਹਨੂੰ ਕਈ ਮੁਸ਼ਕਲਾਂ ਤੋਂ ਖਾਲਸਾ ਜੀ ਉਹਦਾ ਮਾਲਕ ਬਚਾਉਂਦਾ ਹੈ, ਪਰ ਜਿਹਦੇ ਕੋਈ ਪਟਾ ਨਹੀਂ ਉਹਨੂੰ ਖਾਲਸਾ ਜੀ ਪਤਾ ਨਹੀਂ ਕਿੱਥੋਂ ਡੰਡਾ ਵੱਜ ਜਾਣਾ, ਕਿੱਥੋਂ ਸੋਟਾ, ਕਿੱਥੋਂ ਇੱਟ ਵੱਜ ਜਾਣੀ, ਕਿੱਥੋਂ ਢੇਮ ਵੱਜ ਜਾਣੀ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ, ਕਿਉਂਕਿ ਗੁਰੂ ਵਾਲੇ ਬਣਿਆ ਹੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਕਲਗੀਧਰ ਸੁਆਮੀ ਦੇ ਪੁੱਤ ਬਣੀਏ, ਮਾਤਾ ਸਾਹਿਬ ਕੌਰ ਦੀਆਂ ਧੀਆਂ ਬਣੀਏ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਫਿਰ ਬਖਸ਼ਣਗੇ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।